ਜਿਨ੍ਹਾਂ ਦੇ ਨਾ ਬਿਆਨ ਨਹੀਂ ਮਿਲਦੇ ਹੁੰਦੇ, ਕਹਿੰਦੇ ਕੁਝ ਹੋਰ ਹੁੰਦੇ ਨੇ ਤੇ ਕਹਿੰਦੇ ਉਹ ਕਰਦੇ ਕੁਝ ਹੋਰ ਹੁੰਦੇ ਨੇ।
ਹਾਂ। ਹੂੰ।
ਕਹਿੰਦੀ ਗਮ ਜੇ ਹੋਇਆ ਦੱਸੀ ਮੈਨੂੰ, ਆਪ ਉਹ ਮੈਨੂੰ ਹੱਸ ਕੇ ਬੋਲੀ।
ਹਾਂ। ਹੂੰ।
ਗਮ ਜੇ ਹੋਇਆ ਦੱਸੀ ਮੈਨੂੰ, ਆਪ ਉਹ ਮੈਨੂੰ ਹੱਸ ਕੇ ਬੋਲੀ। ਸਾਦਗੀ ਨੂੰ ਪਸੰਦ ਹਾਂ ਕਰਦੀ, ਟੌਰ ਕੱਢ ਕੇ ਪੂਰਾ ਜੱਚ ਕੇ ਬੋਲੀ।
ਹੂੰ।
ਨੂੰ ਹੈ ਨਹੀਂ।
ਲਾਰਿਆਂ ਜਿਹੇ ਤੇ ਸੁਣਾ ਦਿੰਦਾ ਜੀ, ਜਿਹੜੀਆਂ ਜਾਂਦੀਆਂ ਹੋਈਆਂ ਲਾਰੇ ਲਾ ਕੇ ਜਾਂਦੀਆਂ ਨੇ ਇਹ ਜਾਂਦੇ।
ਆ ਜਾਓ ਜੀ।
ਬੁੱਲੀਆਂ ਦੇ ਥੱਲੇ ਚੁੰਨੀ ਬੋਲਦੀ ਸੀ ਉਹ, ਮੈਨੂੰ ਯਾਦ ਉਹਦਾ ਲੱਗੇ ਗੋਟੇ ਉੱਤੇ ਸ਼ੀਸ਼ਿਆਂ ਨੂੰ ਭੰਨਣਾ। ਕਹਿੰਦੀ ਮੇਰਾ ਬਸ ਮੇਰਾ ਤੂੰ ਹੀ ਇਕੱਲਾ ਏ, ਕਿਹਾ ਇਹੋ ਜਿਹੇ ਹਿਸਾਬ ਨਾਲ ਪਿਆ ਮੰਨਣਾ।
ਹੂੰ। ਹੂੰ।
ਮੈਨੂੰ ਚੰਗੀ ਤਰ੍ਹਾਂ ਬੰਨਣੀ ਨਹੀਂ ਪੱਗ ਆਈ ਯਾਰੋ, ਉਹਨੇ ਸਿੱਖ ਲਿਆ ਆਸ਼ਿਕਾਂ ਨੂੰ ਲਾਰਿਆਂ 'ਚ ਬੰਨਣਾ।
ਹਾਂ। ਆਏ ਹਾਏ ਹਾਏ।
ਇੱਕ ਮੇਰਾ ਸ਼ੇਰ ਲਿਖਿਆ ਜੀ ਹੁਣ ਵੀ ਜਿਨ੍ਹਾਂ ਦੇ ਨਾ ਬਿਆਨ ਨਹੀਂ ਮਿਲਦੇ ਹੁੰਦੇ, ਕਹਿੰਦੇ ਕੁਝ ਹੋਰ ਹੁੰਦੇ ਨੇ ਤੇ ਕਹਿੰਦੇ ਉਹ ਕਰਦੇ ਕੁਝ ਹੋਰ ਹੁੰਦੇ ਨੇ।
ਹਾਂ। ਹੂੰ।
ਕਹਿੰਦੀ ਗਮ ਜੇ ਹੋਇਆ ਦੱਸੀ ਮੈਨੂੰ, ਆਪ ਉਹ ਮੈਨੂੰ ਹੱਸ ਕੇ ਬੋਲੀ।
ਹਾਂ। ਹੂੰ।
ਗਮ ਜੇ ਹੋਇਆ ਦੱਸੀ ਮੈਨੂੰ, ਆਪ ਉਹ ਮੈਨੂੰ ਹੱਸ ਕੇ ਬੋਲੀ। ਸਾਦਗੀ ਨੂੰ ਪਸੰਦ ਹਾਂ ਕਰਦੀ, ਟੌਰ ਕੱਢ ਕੇ ਪੂਰਾ ਜੱਚ ਕੇ ਬੋਲੀ।
ਹੂੰ।
ਤੂੰ ਬੈਠ ਖਾਂ ਮੇਰੇ ਨੇੜੇ ਹੋ ਕੇ, ਤੂੰ ਬੈਠ ਖਾਂ ਮੇਰੇ ਨੇੜੇ ਹੋ ਕੇ, ਦਿਲ 'ਚ ਦੂਰੀ ਰੱਖ ਕੇ ਬੋਲੀ।
ਹੂੰ। ਹੂੰ।
ਬਾਰਿਸ਼ ਹੈ ਪਸੰਦ ਮੈਨੂੰ, ਹੱਥ 'ਚ ਛਤਰੀ ਚੱਕ ਕੇ ਬੋਲੀ।
ਹੂੰ। ਹੂੰ।
ਵੇ ਸ਼ਕਲਾਂ ਵਿੱਚ ਕੀ ਰੱਖਿਆ ਏ, ਵੇ ਸ਼ਕਲਾਂ ਵਿੱਚ ਕੀ ਰੱਖਿਆ ਏ, ਮੈਨੂੰ ਸਿਰ ਤੋਂ ਪੈਰ ਤੱਕ ਤੱਕ ਕੇ ਬੋਲੀ।
ਹਾਂ।
ਵੇ ਇਸ਼ਕ ਮੁਹੱਬਤ ਕੁਝ ਨਹੀਂ ਹੁੰਦਾ, ਵੇ ਇਸ਼ਕ ਮੁਹੱਬਤ ਕੁਝ ਨਹੀਂ ਹੁੰਦਾ, ਲੱਗਦਾ ਮੱਛੀ ਪੱਥਰ ਚੱਟ ਕੇ ਬੋਲੀ।
ਆਏ ਹਾਏ ਹਾਏ ਹਾਏ। ਵੈਸੇ ਮੁਹੱਬਤ ਕੀ ਹੈ ਤੁਹਾਡੇ ਹਿਸਾਬ ਨਾਲ?
ਬਸ ਜੀ, ਕੀ ਮੰਮੀ ਦੇਖਦੀ ਹੈ ਜੀ
ਹੈਂ?
ਦਿਲ ਤੜਾ।
ਮੇਰੀਆਂ ਸਾਰੀਆਂ ਰੀਲਾਂ। ਮੇਰੀ ਮੰਮੀ ਮੈਨੂੰ ਪਹਿਲੀ ਵਾਲਾ ਲੜਦੀ ਆ, ਤੂੰ ਇਹੀ ਕਰਦਾ ਰਹਿੰਦਾ ਮੁਹੱਬਤ ਮੁਹੱਬਤ ਜੇ ਵੋ ਕਰੇ ਗਾਲਾਂ ਪੈਂਦੀ ਆ ਜੀ।
ਹਾਂ, ਇਹ ਵੀ ਬਦਨਾਮ ਹੋ ਜਾਂਦੇ ਨੇ ਵਿਚਾਰੇ, ਹੁਣ ਕੀ ਕਰੀਏ, ਕਲਮ ਚਲਦੀ ਉਧਰ ਨੂੰ ਹੈ।
ਉਹੀ ਤਾਂ ਗੱਲ ਆ ਜੀ, ਸਾਨੂੰ ਤਾਂ ਲਿਖਣਾ ਪੈਂਦਾ ਜੀ ਹੁਣ, ਇਹੋ ਜਿਹਾ ਸੁਣਾ ਦਿੰਦਾ ਜੀ ਕਹਾਣੀਆਂ ਸਾਨੂੰ ਹੱਥ ਨੇ।
ਓਹੋ, ਤੁਹਾਡੀ ਕੀ ਕਹਾਣੀ ਹੈ?
ਬਸ ਦਿਲ ਤੜਵਾਈ ਬੈਠੇ ਜੀ, ਹੁਣ ਕੀ ਦੱਸੀ।
ਪੱਟੀ ਪੁੱਟੀ ਲਿਆਓ, ਦਿਲ ਜੋੜ ਕੇ। ਫੈਵੀਕਵਿਕ ਹੈਗੀ ਹੈ?
ਇਹ ਫੈਵੀਕੋਪੀ ਲੈਣ ਆਏ ਜੀ।
ਉਹਦਾ ਜੋੜੀ ਬੈਠਾ ਬਾਈ ਨੇ ਜੋੜਤਾ ਜੀ।
ਨਾਲੇ ਕਹਿੰਦੇ
ਆਪਾਂ ਪਹਿਲਾਂ ਟੁੱਟਣ ਨਹੀਂ ਦਿੱਤਾ, ਪਹਿਲਾਂ ਜੋੜ ਲਈ।
ਅੱਛਾ, ਨਹੀਂ ਫਿਰ ਟੁੱਟਣ ਤੋਂ ਕਿਵੇਂ ਜੋੜਿਆ ਇਹ, ਫਿਰ ਕਿਵੇਂ ਹੋਇਆ ਸੈੱਟ ਕੰਮ?
ਇਹ ਤਾਂ ਬਾਈ ਦੀ ਮਿਹਰਬਾਨੀ ਹੈ, ਹੋਵੇ ਖੜਾ ਜੜਵਾਉਣ ਵਾਲੀ।
ਕਿਹੜੇ ਬਾਈ ਨੇ? ਅੱਛਾ, ਨਹੀਂ ਬਾਈ, ਕੀ ਸੁਣਾਉਂਦੇ ਸੀ ਇਹੋ ਜਿਹਾ? ਹੁਣ ਵੇਖੋ ਬਹੁਤ ਕੇਸ ਨੇਗੇ, ਮੁੰਡਿਆਂ ਦੇ ਦਿਲ ਟੁੱਟਦੇ ਐ, ਤੇ ਫਿਰ ਇਹਨਾਂ ਨੂੰ ਜੋੜੀਏ ਕਿਵੇਂ ਹੁਣ, ਕਿਵੇਂ ਜੁੜਨਗੇ ਇਹ?
ਕੁਛ ਨਹੀਂ ਜੀ, ਆਪਦੇ ਮਾਂ ਪਿਓ ਕੰਨੀ ਦੇਖੋ, ਆਪਦੀ ਜ਼ਿੰਦਗੀ ਕੰਨੀ ਦੇਖੋ।
ਹਾਂ।
ਜਿਹੜਾ ਛੱਡ ਹੀ ਗਿਆ ਜੀ, ਉਹਦੇ ਪਿੱਛੇ ਕੀ ਰੋਣਾ?
ਹਾਂ,
ਜਿਹੜਾ ਖੜਨਾ ਉਹ ਉਹਦੇ ਪਿੱਛੇ ਰੋ, ਜੇ ਰੋਣਾ ਵੀ ਆ। ਜਿਹੜਾ ਖੜ ਰਹੇ ਆਪਣੇ ਨਾਲ ਮਾਂ ਪਿਓ ਆਪਣੇ।
ਨਹੀਂ ਵਧੀਆ ਗੱਲ ਹੈ ਬਈ, ਐਂ ਕਿਸੇ ਪਿੱਛੇ ਕਿਉਂ?
ਬਾ ਫਿਰ ਜਦੋਂ ਉਹ ਨੇਗੇ ਆਪਣੇ ਨਾਲ, ਆਪਾਂ ਨੂੰ ਕਿਸੇ ਕੋਈ ਮਰਜ਼ੀ ਜਾਂਦਾ ਜਾਵੇ।
ਹੂੰ,
ਆਉਂਦਿਆਂ ਨੂੰ ਰਾਹ, ਜਾਂਦਿਆਂ ਨੂੰ ਚਾਹ, ਇਹ ਆਉਂਦਿਆਂ ਨੂੰ ਚਾਹ, ਜਾਂਦਿਆਂ ਨੂੰ ਰਾਹ।
ਸਹੀ ਗੱਲ। ਨਹੀਂ, ਇਹਨਾਂ ਦੇ ਕੇਸ 'ਚ ਫਿਰ ਕੀ ਹੋਇਆ, ਕਿਵੇਂ ਸਟੱਡੀ ਕੀਤਾ ਤੁਸੀਂ ਇਹਨਾਂ ਦਾ ਕੇਸ?
ਕੁਛ ਨਹੀਂ ਜੀ, ਹਾਲੇ ਤਾਂ
ਲੈ ਆਈ ਮਾਨਸਾ ਤੋਂ, ਉਰੇ ਲੈ ਆਇਆ।
ਹੈ? ਅੱਛਾ।
ਕਹਿੰਦਾ ਵੀ ਉਰੇ ਰਿਹਾ ਕਰਾਂਗੇ ਆਪਾਂ।
ਅੱਛਾ।
ਕਹਿੰਦਾ ਵੀ ਚੱਲ ਜ਼ਿੰਦਗੀ ਬਣਾਉਣੀ ਆਪਦੀ।
ਹਾਂ, ਤੇ ਪਹਿਲਾਂ ਕੀ ਕੀਤਾ, ਖਰਾਬ ਕੀਤੀ ਜ਼ਿੰਦਗੀ?
ਹਾਂ, ਖਰਾਬ ਹੀ ਕੀਤੀ ਇੰਨਾ ਟਾਈਮ।
ਖਰਾਬ ਕਾਹਨੂੰ, ਕੋਈ ਤਜਰਬੇ ਮਿਲ ਗਏ।
ਹਾਂ ਜੀ, ਜ਼ਿੰਦਗੀ 'ਚ ਬਹੁਤ।
ਹੈ? ਹੁਣ ਤਾਂ ਨਹੀਂ ਪੰਗਾ ਲੈਂਦੇ?
ਨਾ ਨਾ ਜੀ, ਫਾਇਦਾ ਨਹੀਂ।
ਅੱਛਾ, ਹੂੰ, ਠੀਕ ਹੈ, ਚਲੋ ਟਾਈਮ ਤੇ ਪਤਾ ਲੱਗ ਗਿਆ ਨਾ।
ਹਾਂ ਜੀ।
ਤੇ ਕੀ ਸੁਪਨਾ ਤੁਹਾਡਾ, ਕੀ ਕਰਨਾ ਤੁਸੀਂ?
ਮੈਂ ਵੀਡੀਓਗ੍ਰਾਫੀ ਦਾ ਕਰ ਰਿਹਾ ਜੀ। ਹਾਂ ਜੀ।
ਬਸ ਫਿਰ ਕਰੋ ਤੁਸੀਂ, ਫਿਰ ਸਾਡੇ ਨਾਲ ਆ ਜਿਓ।
ਹਾਂ ਹਾਂ, ਜ਼ਰੂਰ ਆਵਾਂਗੇ ਜੀ।
ਹੈਂ?
ਹਾਂਜੀ ਹਾਂਜੀ, ਜ਼ਰੂਰ।
ਕੁਛ ਲਿਖਣਾ ਯਾਰ, ਤੁਹਾਡਾ ਦਿਲ ਟੁੱਟਿਆ ਹੈ, ਇਹਨਾਂ ਨੇ ਕੁਛ ਲਿਖਿਆ ਨਹੀਂ ਕਿ ਕਿਹੜੇ ਗਾਣੇ ਸੁਣਦੇ ਸੀ, ਕੀ ਲਿਖਦੇ ਕਰਦੇ ਸੀ, ਉਹ ਤਾਂ ਸਾਨੂੰ ਦੱਸੋ ਆਪਣੇ ਜਜ਼ਬਾਤ।
ਉਹ ਬਾਈ ਮੁਰੀ ਬਸ।
ਬਾਈ ਮਰੇ ਕੀ ਹੁੰਦਾ ਬਾਈ?
ਇਹਦਾ ਲਿਖਦਾ ਨਹੀਂ।
ਤੁਸੀਂ ਡਰਾਉਂਦੇ ਹੋ ਬਾਈ ਉਹਨਾਂ ਨੂੰ?
ਉਹ ਨਹੀਂ ਯਾਰ, ਨਹੀਂ ਨਹੀਂ, ਕੁਛ ਨਹੀਂ, ਵੈਸੇ ਹਲੇ ਉਮਰ ਵੀ ਕੁਛ ਨਹੀਂ, ਛੋਟਾ ਭਾਈ ਆ ਮੇਰਾ, ਮੰਨ ਲਓ ਐਂ ਮੰਨ ਲਓ ਬਸ।
ਅੱਛਾ,
ਹਾਂ, ਤਾਂ ਕਰਕੇ ਫਿਰ ਆਪਾਂ ਤੋਂ ਦੇਖਿਆ ਨਹੀਂ ਜਾਂਦਾ ਕੋਈ ਨਾਲ ਦਾ ਐਵੇਂ ਡਿਪਰੈਸ ਜਿਹਾ ਹੋਵੇ ਜੀ।
ਡਿਪਰੈਸ਼ਨ ਕਿਉਂ ਲੈਣਾ?
ਪੋਜ਼ੀਟਿਵਿਟੀ ਰੱਖੋ ਬਸ, ਮੁੱਕਦੀ ਗੱਲ ਇਹ ਆ, ਕੁਛ ਹੀ ਹੋਈ ਜਾਵੇ।
ਜਿਹੜਾ ਕਰਨ ਵਾਲਾ ਸੀ ਉਹ ਕਰ ਗਿਆ, ਹਨਾ? ਜੋ ਕਰੇਗਾ ਉਹ ਭਰੇਗਾ, ਆਪਾਂ ਕਿਉਂ ਟੈਨਸ਼ਨ ਲੈਣੀ ਹੈ, ਹਨਾ? ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
ਨਾ ਨਾ, ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
ਲਾਰਿਆਂ ਜੇ ਤੇ ਸੁਣਾ ਦਿੰਦਾ ਜੀ, ਜਿਹੜੀਆਂ ਜਾਂਦੀਆਂ ਹੋਈਆਂ ਲਾਰੇ ਲਾ ਕੇ ਜਾਂਦੀਆਂ ਨੇ ਇਹ ਜਾਂਦੇ।
ਹੈ। ਆ ਜਾ ਬਈ।
ਹਾਂ, ਲੈ ਕੇ ਬੁੱਲੀਆਂ ਦੇ ਥੱਲੇ ਚੁੰਨੀ ਬੋਲਦੀ ਸੀ ਉਹ, ਮੈਨੂੰ ਯਾਦ ਉਹਦਾ ਲੱਗੇ ਗੋਟੇ ਉੱਤੇ ਸ਼ੀਸ਼ਿਆਂ ਨੂੰ ਭੰਨਣਾ। ਕਹਿੰਦੀ ਮੇਰਾ ਬਸ ਮੇਰਾ ਤੂੰ ਹੀ ਇਕੱਲਾ ਏ, ਕਿਹਾ ਇਹੋ ਜਿਹੇ ਹਿਸਾਬ ਨਾਲ ਪਿਆ ਮੰਨਣਾ।
ਹੂੰ ਹੂੰ
ਮੈਨੂੰ ਚੰਗੀ ਤਰ੍ਹਾਂ ਬੰਨਣੀ ਨਹੀਂ ਪੱਗ ਆਈ ਯਾਰੋ, ਉਹਨੇ ਸਿੱਖ ਲਿਆ ਆਸ਼ਿਕਾਂ ਨੂੰ ਲਾਰਿਆਂ 'ਚ ਬੰਨਣਾ।
ਹਾਂ, ਆਏ ਹਾਏ ਹਾਏ ਹਾਏ, ਮਤਲਬ ਜ਼ਿਆਦਾ ਐਕਸਪੀਰੀਅੰਸਡ ਸੀ ਹੈ।
ਪੂਰੀ ਚੱਕੀ ਫਿਰਦੀ ਜੀ ਐਕਸਪੀਰੀਅੰਸ ਦਾ ਅੱਜ ਕੱਲ੍ਹ ਕੀ ਕਰੀਏ।